ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਹੋ ਗਏ ਝੋਨੇ ਝਾਨੇ ਲਾ ਕੇ ਫ੍ਰੀ ਕਿ ਨਹੀਂ ਅਜੇ? ਅਸੀਂ ਤਾਂ ਝੋਨਿਆਂ ਤੋਂ ਤਾਂ ਫ੍ਰੀ ਹੋ ਗਏ ਆ। ਸਾਈਲੇਜ ਦਾ ਕੰਮ ਸ਼ੁਰੂ ਕੀਤਾ ਸੀ, ਟਰਾਲਾ ਭਰ ਕੇ ਤੋਰਿਆ ਸੀ, ਰਸਤੇ 'ਚ ਟਾਇਰ ਪਾਟ ਗਿਆ। ਫੋਨ ਆਇਆ ਸੀ ਮੁੰਡੇ ਦਾ, ਕਹਿੰਦਾ ਟਾਇਰ ਪਾਟ ਗਿਆ, ਹੁਣ ਜਾਈ ਜਾਂਦੇ ਆ, ਬਦਲਦੇ ਆ ਜਾ ਕੇ ਟਾਇਰ, ਦੇਖਦੇ ਆ ਕੀ ਦਿੱਕਤ ਆਈ ਹੈ। ਜੀ ਜਾਂਦੇ ਇੱਕ ਸੈਕਿੰਡ, ਹਾਂ ਜਾਈ ਜਾ ਰਹੇ ਆ ਜੀ, ਜਾ ਕੇ ਦੇਖਦੇ ਆ। ਹੁਣ ਮੌਸਮ ਵੀ ਬਰਸਾਤ ਵਾਲਾ ਹੋਇਆ ਪਿਆ, ਬਰਸਾਤ ਨੇ ਬਹੁਤ ਤੰਗ ਕੀਤਾ ਹੋਇਆ ਜੀ ਇਸ ਵਾਰ। ਸਾਡੇ ਤੇ ਕਈ ਕਿੱਲੇ ਝੋਨੇ ਦੇ ਵੀ ਡੁੱਬੇ ਪਏ ਨੇ। ਖੈਰ ਮੌਸਮ ਆ ਜੀ, ਕੀ ਕਹਿ ਸਕਦੇ ਆ। ਬਾਕੀ ਬਰਸਾਤ ਹੋ ਗਈ ਆ ਸ਼ੁਰੂ ਤੇ ਅਸੀਂ ਵੀ ਪਹੁੰਚ ਗਏ ਹਾਂ ਜੀ ਆਪਣੇ ਟਰਾਲੇ ਦੇ ਨੇੜੇ। ਬਸ ਹੁਣ ਜਾ ਕੇ ਦੇਖਦੇ ਹਾਂ ਇਹਦਾ ਕੀ ਬਣਦਾ।
ਅਗਲੇ ਪਾਸੇ ਲਾ
ਲਓ ਜੀ, ਉਹ ਸਾਹਮਣੇ ਖੜਾ ਜੀ ਆਪਣਾ ਟਰਾਲਾ, ਫੁੱਲ ਲੋਡ ਹੈ ਇਹਦਾ। ਆਹ ਕੱਢਤਾ ਜੀ ਗੱਡੀ ਚੋਂ ਟਾਇਰ, ਬਦਲਦੇ ਆ ਇਹਨੂੰ, ਵੇਖਦੇ ਆ ਕੀ ਬਣਦਾ ਇਹਦਾ। ਆ ਮੁੰਡੇ ਲੱਗੇ ਹੋਏ ਆ ਜੀ ਆਪਣੇ ਜੈਕ ਲਾਉਣ, ਲਾਈ ਜਾਂਦੇ ਨੇ ਜੈਕ। ਵਜਨ ਬੜਾ, ਜੈਕਾਂ ਨੇ ਚੁੱਕਣਾ ਵੀ ਬਹੁਤ ਔਖਾ ਜੀ। ਲਓ ਜੀ, ਟਾਇਰ ਤਾਂ ਬਚ ਗਿਆ, ਪਰ ਇਹ ਤਾਂ ਰਿਮ ਪਾਟ ਗਿਆ, ਸਾਰਾ ਰਿਮ ਹੀ ਪਾਟ ਗਿਆ ਹੋਇਆ ਤਾਂ। ਲਾਈ ਜਾਂਦੇ ਨੇ ਮੁੰਡੇ ਪੂਰਾ ਜ਼ੋਰ। ਇੱਕ ਤੇ ਬਰਸਾਤ ਨੇ ਬਹੁਤ ਤੰਗ ਕੀਤਾ, ਫੁੱਲ ਬਰਸਾਤ ਹੋ ਰਹੀ ਹੈ ਜੀ, ਫਿਰ ਵੀ ਮੁੰਡੇ ਲੱਗੇ ਨੇ ਵਿਚਾਰੇ। ਲਾਈ ਜਾਂਦੇ ਵਿਚਾਰੇ ਜੈਕ, ਚਲੋ।
ਲਾ ਦੋਗੇ ਅੱਜ ਜੈਕ? ਵਜਨ ਵੀ ਜ਼ਿਆਦਾ ਯਾਰ, ਜੈਕ ਨੇ ਚੁੱਕਣਾ ਵੀ ਕਿੰਨਾ ਕਾ ਕਿਤੇ।
ਦੂਜਾ ਜੈਕ ਵੀ ਲਾ ਲਾ, ਪ੍ਰੈਸ਼ਰ ਵਾਲਾ ਨਾਲ ਇੱਕ ਹੋਰ।
ਜਾਵਾ ਬਬਨ, ਚੁੱਕਦੇ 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 ਸਾਰਾ।
ਪਰਲੇ ਟਾਇਰ ਤੇ ਤਾਂ ਇੱਟਾਂ ਲਾ ਲੈ ਅੱਗੇ ਪਿੱਛੇ।
ਗੁਟਕਾ ਗੁਟਕਾ ਜ਼ਿਆਦਾ, ਜੈਕ ਵੈਸੇ ਖੋਲ ਲਾ, ਜੈਕ ਖੋਲ ਕੇ ਲਾ ਦੇ।
ਹੈਂਡ ਬ੍ਰੇਕ ਲਾ ਦੋ ਬਸ ਟਰੈਕਟਰ ਦੀ।
ਕੋਈ ਦਿੱਕਤ ਨਹੀਂ ਹੈਂਡ ਬ੍ਰੇਕ ਨੂੰ, ਕਿਹੜਾ ਤਾਂ ਭੱਜ ਚੱਲਿਆ ਕਿਤੇ।
ਲੱਗ ਗਿਆ ਜੀ।
ਆਹ ਤੇ ਸਾਰੇ ਖੁੱਲੇ ਆ, ਇਹਨੂੰ ਖੋਲ ਦੋ।
ਆ ਦੋ ਹੀ ਰਹਿੰਦੇ ਆ ਖੋਲਣ ਵਾਲੇ, ਬਸ ਥੋੜਾ ਜਿਹਾ ਅੜਾ ਕੇ ਖੋਲ ਦੇ, ਖੁੱਲ ਜੇਗੀ।
ਖੁੱਲ ਜਾਏਗੀ, ਥੋੜਾ ਹੋ ਗਿਆ।
ਖੁੱਲ ਜਾਣੀ, ਖੁੱਲ ਜਾਣੀ ਹੈ। ਲਾ ਹੀ ਦੇ ਨਟ, ਬਾਹਰ ਹੀ ਕੱਢਦੀ ਹੁਣ। ਬਾ ਉੱਪਰਲੇ ਵੀ ਖੋਲ ਦੇ।
ਵੈਸੇ ਆਹ ਮਸ਼ੀਨ ਜਿਹੀ ਦਾ ਵੀ ਬਹੁਤ ਫਾਇਦਾ, ਮਿੰਟਾਂ 'ਚ ਕੰਮ ਕਰ ਦਿੰਦੀ ਆ। ਬੜਾ ਔਖਾ ਹੋ ਗਿਆ ਪਿਆ ਜੀ, ਇੱਕ ਤੇ ਬਰਸਾਤ ਨੇ ਬੜਾ ਤੰਗ ਕੀਤਾ ਹੋਇਆ, ਬਰਸਾਤ ਹੋਈ ਜਾਂਦੀ ਨਾਲ। ਇੱਕ ਤਾਂ ਬਰਸਾਤ ਨੇ ਬਹੁਤ ਤੰਗ ਕੀਤਾ ਹੋਇਆ ਜੀ। ਲਓ ਜੀ, ਬਦਲ ਗਿਆ ਆਪਣਾ ਟਾਇਰ। ਹਾਂ, ਲਾ ਦੇ, ਲਾ ਦੇ ਛੇਤੀ।